ਆ ਲੱਖ ਰੁਪਏ ਦਾ ਮੈਂ ਨਾਲ ਹੀ ਦੇ ਫੜਾ ਦੇਣਾ ਗਊਸ਼ਾਲਾ ਵਾਸਤੇ।
ਫਾਜ਼ਿਲਕਾ ਹਲਕੇ ਦੇ ਬਾਰਡਰ ਤੇ, ਪਾਕਿਸਤਾਨ ਦੇ ਬਾਰਡਰ ਤੇ ਨਾਲ ਦੇ ਪਿੰਡਾਂ 'ਚ ਮੈਂ ਖੜਾ। ਇੱਥੇ ਹੜ੍ਹਾਂ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ, ਸਾਰੀਆਂ ਫਸਲਾਂ ਤਬਾਹ ਹੋ ਗਈਆਂ। ਹੁਣ ਜੋ ਪਾਣੀ ਥੱਲੇ ਆਇਆ, ਪਿੰਡਾਂ ਦੇ ਲੋਕਾਂ ਨੂੰ ਮਿਲਿਆ, ਉਹਨਾਂ ਦੀ ਬਹੁਤ ਵੱਡੀ ਮੰਗ ਸੀ ਕਿ ਸਾਡੇ ਪਸ਼ੂਆਂ ਦਾ ਚਾਰਾ ਖਤਮ ਹੋ ਗਿਆ।
ਹੂੰ
ਸੋ ਅੱਜ ਤਕਰੀਬਨ ਪੱਚੀ ਟਰਾਲੀਆਂ ਚਾਰੇ ਦੀ ਇਹਨਾਂ ਪੰਦਰਾਂ ਪਿੰਡਾਂ ਵਾਸਤੇ ਮੈਂ ਅੱਜ ਦੇ ਕੇ ਜਾ ਰਿਹਾ ਤੇ ਸਾਡੇ ਹਲਕਾ ਇੰਚਾਰਜ ਸੰਪੂਰਨ ਸਿੰਘ ਜੀ ਨਾਲ ਹੈ ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਏ, ਤੇ ਇਹਨਾਂ ਨੇ ਜ਼ਿਕਰ ਕੀਤਾ ਕਿ ਸਾਡੇ ਇੱਥੇ ਰੇਤਾ ਬਹੁਤ ਚੜ੍ਹ ਗਿਆ ਹੈ।
ਹੂੰ ਹੂੰ ਜੀ।
ਤੇ ਮੈਂ ਆਪਣੇ ਡਿਸਟ੍ਰਿਕਟ ਯੂਨਿਟ ਨੂੰ ਬੇਨਤੀ ਕੀਤੀ ਹੈ, ਅਗਲੇ ਤਿੰਨ ਚਾਰ ਦਿਨਾਂ 'ਚ ਅਸੀਂ ਤਕਰੀਬਨ ਸੌ ਟਰੈਕਟਰ ਇੱਥੇ ਲੈ ਕੇ ਆਵਾਂਗੇ ਤੇ ਇਹਨਾਂ ਦਾ ਰੇਤਾ ਕੱਢਣ ਦਾ ਅਸੀਂ ਸਮਾਨਾ ਕਰਾਂਗੇ।
ਹੂੰ ਹੂੰ ਲੱਗਦਾ ਨਹੀਂ ਕਿ ਜੀ ਇਹ ਸਰਕਾਰ ਦੀ ਜ਼ਿੰਮੇਵਾਰੀ ਸੀਗੀ ਤੇ ਅੱਜ ਅਕਾਲੀ ਦਲ ਸਰਕਾਰ 'ਚ ਹੈ ਨਹੀਂ, ਫਿਰ ਵੀ ਜਿਹੜਾ ਹੈਗਾ ਆਪਣੀ ਜ਼ਿੰਮੇਵਾਰੀ ਸਮਝ ਰਿਹਾ।
ਚਲੋ ਹੁਣ ਨਹੀਂ, ਸਰਕਾਰ ਨੇ ਤਾਂ ਕੁਝ ਕਰਨਾ ਨਹੀਂ ਤੇ ਆਪਾਂ ਹੁਣ ਉਹਨਾਂ ਦਾ ਭਰੋਸਾ ਛੱਡੀਏ।
ਹੂੰ ਹਾਂ।
ਤੁਹਾਡੇ ਨਾਲ, ਪੰਜਾਬ ਦੇ ਲੋਕਾਂ ਨਾਲ ਅਕਾਲੀ ਦਲ ਖੜਾ, ਤੁਹਾਨੂੰ ਸਰਕਾਰ ਦੀ ਲੋੜ ਹੀ ਨਹੀਂ। ਅਸੀਂ ਦੋ ਤਿੰਨ ਦਿਨਾਂ 'ਚ ਹੀ ਅਸੀਂ ਸੌ ਦੋ ਸੌ ਟਰੈਕਟਰ ਭੇਜ ਰਹੇ ਹਾਂ ਤੇ ਸਾਰੇ ਜਿੱਥੇ ਜਿੱਥੇ ਦਿੱਤਾ ਤੁਸੀਂ ਕਰਾਉਣਾ ਹੈ, ਸਾਫ਼ ਕਰਾਉਣਾ ਹੈ, ਕਰਨਾ ਹੈ, ਅਸੀਂ ਆਪਣੀ ਸੇਵਾ ਕਰਾਂਗੇ ਤੇ ਉਹਦੇ ਡੀਜ਼ਲ ਵੀ ਸਾਡਾ, ਸਾਰਾ ਕੁਝ ਸਾਡਾ, ਤੇ ਅਸੀਂ ਪਾਰਟੀ ਤਰਫੋਂ ਸਾਰੀ ਅਸੀਂ ਸੇਵਾ ਕਰਾਂਗੇ। ਇੱਕ ਤੁਹਾਨੂੰ ਬੀਜਣ ਵਾਸਤੇ ਬੀਜ ਦੇ ਦਾਂਗੇ। ਇੱਕ ਗਰੀਬ ਜਨਤਾ ਨੂੰ ਅਸੀਂ ਸਾਰੇ ਲਿਸਟ ਬਣਾਉਣ ਕਿੰਨੇ ਘਰ ਹੈ, ਤੁਹਾਨੂੰ ਕਣਕ ਖਾਣ ਵਾਸਤੇ ਵੀ ਅਸੀਂ ਦੇ ਕੇ ਜਾਵਾਂਗੇ। ਤੇ ਨਾਲੇ ਅੱਜ ਚਾਰਾ ਤਾਂ ਮੈਂ ਲੈ ਕੇ ਆਇਆ ਪਸ਼ੂਆਂ ਵਾਸਤੇ। ਅੱਛਾ, ਫੌਗਿੰਗ ਮਸ਼ੀਨ ਆ ਗਈਆਂ ਤੁਹਾਡੇ ਕੋਲ?
ਹਾਂਜੀ ਯਾਰ।
ਕਰੀ ਜਾਂਦੇ ਧੂੰਆਂ ਤਾਂ ਕਰਕੇ ਮੱਛਰ ਮੁੱਛਰ। ਮੈਨੂੰ ਇੰਨਾ ਹੀ ਦੱਸ ਦਿਓ, ਪਾਣੀ ਨਿਕਲੂਗਾ ਕਿਵੇਂ?
ਉਹ ਬੁੱਢੇ
ਜੇ ਕੋਈ ਟਰੈਕਟਰਾਂ ਦੀ ਲੋੜ ਹੈ, ਕੋਈ ਮੋਟਰਾਂ ਦੀ ਲੋੜ ਆ, ਮੈਂ ਉੱਥੋਂ ਚੱਕ ਕਰਾ ਲਿਆ।
ਮਸ਼ੀਨੇ ਆ, ਬੁੱਢੇ ਦਰਿਆ ਨੂੰ ਪੈ ਜੂਗਾ ਇਹ ਬੁੱਢੇ ਨਾਲੇ ਬੁੱਢੇ ਨਾਲੇ ਨੂੰ ਪੈ ਜੂਗਾ ਤੇ ਦੇਖ ਲੂ ਦੱਸ।
ਕੋਈ ਮੈਂ ਕਹਿੰਦਾ ਮੈਂ ਦੂਜੀ ਲਾਤੀ, ਤੁਹਾਨੂੰ ਆ ਕੇ ਤੇ ਦੇਖ ਲੈਂਦੇ ਕਿੰਨੀ ਮੋਟਰ ਦੀ ਲੋੜ ਹੈ, ਉਹ ਮੋਟਰਾਂ ਭੇਜ ਦਾਂਗੇ। ਜੇ ਲਿਫਾਫਾ ਦੀ ਲੋੜ, ਉਹ ਨਾਲ ਪਾਣੀ ਕੱਢ ਕੇ ਭੇਜ ਦਾਂਗੇ।
ਆਹ ਲਿਫਾਫੇ ਤੇ ਪੰਜ ਪੰਜ।
ਠੀਕ ਹੈ,
ਸ਼੍ਰੋਮਣੀ ਅਕਾਲੀ ਦਲ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।